ਕਰਨ ਕੌੜਾ ਜੀ, ਕਿਸ ਤਰ੍ਹਾਂ ਵੇਖਦੇ ਹੋ ਕਿ ਹੁਣ ਜਿਹੜੇ ਕਿਸਾਨ ਆਗੂ ਆ, ਗੱਲ ਕਹਿੰਦੇ ਨਜ਼ਰ ਆ ਰਹੇ ਆ ਕਿ 2027 ਦੇ ਮੱਦੇਨਜ਼ਰ ਅਸੀਂ ਕਿਸੇ ਵੀ ਤਰ੍ਹਾਂ ਦਾ ਜਿਹੜਾ ਵਿਰੋਧ ਹੈ, ਉਹ ਅਸੀਂ ਇਸ ਹੱਦ ਤੱਕ ਕਰਾਂਗੇ ਕਿ ਉਹਨਾਂ ਦਾ ਪਿੰਡਾਂ ਵਿੱਚ ਜਾਣਾ ਵੀ ਔਖਾ ਕਰ ਦਾਂਗੇ?
ਗੱਲਾਂ ਦੀਆਂ ਗੱਲਾਂ ਛੱਡੋ, ਮੈਂ ਆਪ ਦਿਨ ਦੇ ਵਿੱਚ 5 ਤੋਂ 7 ਪਿੰਡਾਂ 'ਚ ਜਾਂਦਾ ਹਾਂ ਤੇ ਕਦੀ-ਕਦੀ 10 ਪਿੰਡ ਵੀ ਮੇਰੇ ਦਿਨ ਦੇ ਹੋ ਜਾਂਦੇ ਨੇ। ਤੇ ਅੱਜ ਕੱਲ੍ਹ ਤਾਂ ਸਾਰਿਆਂ ਦਾ, ਲੀਡਰਾਂ ਦਾ ਜੋ ਐਕਟੀਵਿਟੀ ਹੁੰਦੀ ਹੈ, ਪਬਲਿਕ ਡੋਮੇਨ ਤੇ ਪਿਆ ਹੁੰਦਾ, ਉਹ ਪਿਆ ਹੁੰਦਾ। ਮੈਨੂੰ ਹਰ ਪਿੰਡ ਵਿੱਚ ਲੋਕ ਖੁੱਲ੍ਹੀਆਂ ਬਾਹਾਂ ਕਰਕੇ ਮਿਲਦੇ ਨੇ। ਜਿਹੜੀ ਪਾਰਟੀ ਗੱਲਾਂ ਜੋਗੀ ਓ ਰਹਿ ਗਈ, ਗੱਲਾਂ ਹੀ ਕਰਦੀ ਹੈ ਤੇ ਗੱਲਾਂ ਜੋਗੀ ਰਹਿ ਜਾਂਦੀ ਹੈ, ਉਹਨਾਂ ਦਾ ਨਾ ਕੁਝ ਹੋਇਆ ਤੇ ਨਾ ਕੁਝ ਹੋਣਾ ਹੈ।
ਪਰ ਬੂਟਾ ਸਿੰਘ ਸ਼ਾਦੀਪੁਰ ਨੂੰ ਇਹ ਗੱਲ ਕਿਉਂ ਕਹਿਣੀ ਪੈ ਰਹੀ ਹੈ ਕਿ ਅਸੀਂ ਹੁਣ ਇਹਨਾਂ ਦਾ ਵਿਰੋਧ ਕਰਾਂਗੇ?
ਲੋਕ ਸ਼ਾਇਦ ਹੁਣ ਕਿਸਾਨਾਂ ਦੇ ਬੰਦੇ ਲੀਡਰਾਂ ਨੂੰ ਪਸੰਦ ਨਹੀਂ ਕਰ ਰਹੇ।
ਪੰਜਾਬ ਦੇ ਮੁੱਖ ਮੰਤਰੀ ਜਿਹੜੇ ਆ, ਉਹ ਬਹੁਤ ਸਾਰੇ ਫੰਡਾਂ ਨੂੰ ਲੈ ਕੇ ਅਕਸਰ ਰੌਲਾ ਪਾਉਂਦੇ ਆ ਕਿ ਹੁਣ ਹੜ੍ਹਾਂ ਦੇ ਮੱਦੇਨਜ਼ਰ 1600 ਕਰੋੜ ਰੁਪਈਆ ਜਿਹੜਾ ਸੀ ਉਹ ਪੰਜਾਬ ਨੂੰ ਦੇਣਾ ਸੀ, ਤੇ ਹੁਣ ਉਹਨਾਂ ਦੇ ਆਗੂ ਇਹ ਤੰਜ ਕੱਸਦੇ ਆ ਕਿ ਸਾਡੇ ਕੋਲ ਤਾਂ ਪਾਈ ਨਹੀਂ ਆਈ।
ਦੇਖੋ ਬੇਦੀ ਸਾਹਿਬ, ਇਹਦੇ 'ਚ ਦੋ ਗੱਲਾਂ ਨੇ। ਤੁਸੀਂ ਇੱਕ ਮੁੰਸ਼ੀ ਰੱਖ ਲਓ, ਮੁੰਸ਼ੀ ਨੂੰ ਕਹੋ ਆਹ ਲੈ 10,000 ਰੁਪਇਆ, ਉਹ ਖਾ ਜੇ ਉਡਾ ਦੇ। ਫੇਰ ਤੁਸੀਂ ਉਹਨੂੰ 10,000 ਰੁਪਇਆ ਦਿਓ, ਫੇਰ ਉਡਾ ਦੇ। ਫੇਰ ਤੀਜੀ ਵਾਰ ਤੁਸੀਂ ਉਹਨੂੰ ਪੈਸਾ ਦਓਗੇ? ਨਹੀਂ ਦਓਗੇ ਨਾ। ਇਹੀ ਕੰਮ ਇਹ ਸਰਕਾਰ ਪੰਜਾਬ ਦੀ ਕਰਦੀ ਹੈ। ਇਹਨਾਂ ਨੂੰ ਜਿਹੜੇ ਪੈਸੇ ਦਿੱਤੇ ਸੀ ਡਿਜ਼ਾਸਟਰ ਮੈਨੇਜਮੈਂਟ ਵਾਸਤੇ ਸੈਂਟਰ ਸਰਕਾਰ ਨੇ, ਇਹ ਸਾਰੇ ਰੋਲ ਗਏ। ਅੱਜ ਤੱਕ ਕੋਈ ਹਿਸਾਬ ਉਹਦਾ ਨਹੀਂ ਆਇਆ। ਕੈਗ ਰਿਪੋਰਟ ਦੇ ਵਿੱਚ ਮੈਂਸ਼ਨ ਹੈ ਵੀ ਉਹ 12,000 ਕਰੋੜ ਕਿੱਥੇ ਗਿਆ ਸੈਂਟਰ ਤੋਂ, ਮੋਦੀ ਸਾਹਿਬ ਤੋਂ। ਉਹ ਰਿਲੀਫ ਅਸੀਂ ਡਾਇਰੈਕਟ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਪਾਉਣਾ ਸ਼ੁਰੂ ਕੀਤਾ। ਇਸੇ ਕਰਕੇ ਵੀ ਇਹਨਾਂ ਦੇ ਕੋਲ ਨਾ ਪੈਸਿਆਂ ਦਾ ਕੋਈ ਹਿਸਾਬ ਹੈ, ਨਾ ਇਹਨਾਂ ਦਾ ਕੋਈ ਵਿਜ਼ਨ ਹੈ ਵੀ ਕਿਵੇਂ ਪੈਸੇ ਨੂੰ ਯੂਜ਼ ਕਰਨਾ ਹੈ, ਕਿਵੇਂ ਸਟੇਟ ਵਾਸਤੇ ਵੈਲਫੇਅਰ ਦੀਆਂ ਚੀਜ਼ਾਂ ਕਰਨੀਆਂ ਨੇ। ਇਹਨਾਂ ਕੋਲ ਕੋਈ ਵਿਜ਼ਨ ਨਹੀਂ ਹੈ।
ਇਧਰੋਂ ਬੀਜੇਪੀ ਵਾਲੇ ਦਾਅਵਾ ਕਰ ਰਹੇ ਆ ਕਿ ਅਸੀਂ 117 ਸੀਟਾਂ ਇਕੱਲਿਆਂ ਲੜਨੀਆਂ, ਅਕਾਲੀ ਦਲ ਵਾਲੇ ਪਾਸੋਂ ਜਿਹੜੇ ਆ ਉਹ ਗੱਠਜੋੜ ਦੀਆਂ ਸੰਭਾਵਨਾਵਾਂ ਘੱਟ ਨਜ਼ਰ ਆ ਰਹੀਆਂ।
ਤੁਸੀਂ ਆਪਣੇ ਕੈਪਟਨ ਸਾਹਿਬ ਦੀ ਗੱਲ ਕੀਤੀ, ਮੈਂ ਆਪਣੇ ਕੈਪਟਨ ਸਾਹਿਬ ਦੀ ਗੱਲ ਕਰਦਾ ਹਾਂ। ਸਾਡੇ ਜਿਹੜੇ ਕੈਪਟਨ ਸਾਹਿਬ ਨੇ, ਪ੍ਰਧਾਨ ਜੀ ਅਸ਼ਵਨੀ ਸ਼ਰਮਾ ਜੀ, ਉਹ ਉਦੋਂ ਜਿੱਤੇ ਨੇ ਜਦੋਂ ਪੰਜਾਬ ਦੇ ਵਿੱਚ ਹਰ ਮੁੱਖ ਮੰਤਰੀ ਕੈਂਡੀਡੇਟ ਹਾਰ ਗਿਆ, ਹਰ ਪਾਰਟੀ ਦਾ ਪ੍ਰਧਾਨ ਹਾਰ ਗਿਆ। ਉਹਨਾਂ ਤੋਂ ਵੱਧ ਸੰਗਠਨ ਚਲਾਉਣਾ, ਉਹਨਾਂ ਤੋਂ ਵੱਧ ਪਾਰਟੀ ਦੀ ਨੌਲੇਜ, ਉਹਨਾਂ ਤੋਂ ਵੱਧ ਗਰਾਊਂਡ ਵਰਕਰਸ ਦੀ ਨੌਲੇਜ ਤੇ ਉਹਨਾਂ ਨੂੰ ਕਿਵੇਂ ਉੱਪਰ ਲੈ ਕੇ ਆਉਣਾ ਹੈ, ਕਿਵੇਂ ਸੀਟ ਜਿੱਤਣੀ ਹੈ, ਕਿਵੇਂ ਕੈਂਪੇਨ ਕਰਨਾ ਹੈ, ਕਿਸੇ ਨੂੰ ਨਹੀਂ ਪਤਾ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਬੀਜੇਪੀ ਪੰਜਾਬ ਦੀ ਸਿਆਸਤ ਦੇ ਵਿੱਚ ਕਦਮ ਅੱਗੇ ਵਧਾ ਰਹੀ ਹੈ ਤੇ ਉੱਥੇ ਹੀ ਬਹੁਤ ਸਾਰੇ ਵਿਰੋਧ ਵੀ ਦਿਖਾਈ ਦੇ ਰਹੇ ਆ, ਚਾਹੇ ਪੰਜਾਬ ਯੂਨੀਵਰਸਿਟੀ ਦਾ ਮਸਲਾ ਹੋਵੇ, ਰਾਜਧਾਨੀ ਦਾ ਮਸਲਾ ਹੋਵੇ। ਤੇ ਹੁਣ ਕੁਝ ਕਿਸਾਨ ਇਹ ਗੱਲ ਕਹਿੰਦੇ ਨਜ਼ਰ ਆ ਰਹੇ ਆ ਕਿ 2027 ਦੇ ਮੱਦੇਨਜ਼ਰ ਭਾਜਪਾ ਦੇ ਬਹੁਤ ਸਾਰੇ ਆਗੂਆਂ ਨੂੰ ਪਿੰਡਾਂ ਵਿੱਚ ਵੜਨ ਨਹੀਂ ਦਿੱਤਾ ਜਾਏਗਾ। ਇਹ ਗੱਲਾਂ ਉਸ ਸਮੇਂ ਹੋਈਆਂ ਸੀ ਜਦੋਂ ਖੇਤੀ ਦੇ ਕਾਲੇ ਕਾਨੂੰਨਾਂ ਨੂੰ ਲੈ ਕੇ ਵੱਡਾ ਵਿਰੋਧ ਬੀਜੇਪੀ ਦਾ ਹੋ ਰਿਹਾ ਸੀ। ਆਖਰ ਹੁਣ ਕਿਹੜੀਆਂ ਗੱਲਾਂ ਨੂੰ ਲੈ ਕੇ ਉਹ ਬੀਜੇਪੀ ਦਾ ਵਿਰੋਧ ਕਰਨਾ ਚਾਹੁੰਦੇ ਆ ਤੇ ਬੀਜੇਪੀ ਆਗੂਆਂ ਦਾ ਕਿਸ ਤਰ੍ਹਾਂ ਦਾ ਰਿਐਕਸ਼ਨ ਹੈ? ਸਾਡੇ ਨਾਲ ਕਰਨ ਕੌੜਾ ਨੇ, ਉਹਨਾਂ ਨਾਲ ਗੱਲਬਾਤ ਕਰਕੇ ਜਾਣਦੇ ਹਾਂ ਕਿ ਆਖਰ ਕਿਸਾਨ ਜਿਹੜੇ ਆ ਉਹ ਹੁਣ ਇਹਨਾਂ ਦਾ ਵਿਰੋਧ ਕਿਉਂ ਕਰ ਰਿਹਾ। ਕਰਨ ਕੌੜਾ ਜੀ, ਕਿਸ ਤਰ੍ਹਾਂ ਵੇਖਦੇ ਹੋ ਕਿ ਹੁਣ ਜਿਹੜੇ ਕਿਸਾਨ ਆਗੂ ਆ ਗੱਲ ਕਹਿੰਦੇ ਨਜ਼ਰ ਆ ਰਹੇ ਆ ਕਿ 2027 ਦੇ ਮੱਦੇਨਜ਼ਰ ਅਸੀਂ ਕਿਸੇ ਵੀ ਤਰ੍ਹਾਂ ਦਾ ਜਿਹੜਾ ਵਿਰੋਧ ਹੈ ਉਹ ਅਸੀਂ ਇਸ ਹੱਦ ਤੱਕ ਕਰਾਂਗੇ ਕਿ ਉਹਨਾਂ ਦਾ ਪਿੰਡਾਂ ਵਿੱਚ ਜਾਣਾ ਵੀ ਔਖਾ ਕਰ ਦਾਂਗੇ?
ਮੈਂ ਬੇਦੀ ਸਾਹਿਬ ਅੱਜ ਵੀ ਸਵੇਰੇ ਕੁਝ ਚੈਨਲ, ਅਸੀਂ ਇੱਕ ਵਿਆਹ ਤੇ ਗਏ ਸੀ, ਉੱਥੇ ਆ ਗਏ ਮੇਰੇ ਇਸੇ ਗੱਲ ਤੇ ਬਾਈਟ ਲੈਣ ਵਾਸਤੇ। ਉੱਥੇ ਵੀ ਮੈਂ ਇਹੀ ਗੱਲ ਕਹੀ ਹੈ ਕਿ ਗੱਲਾਂ ਦੀਆਂ ਗੱਲਾਂ ਛੱਡੋ, ਮੈਂ ਆਪ ਦਿਨ ਦੇ ਵਿੱਚ 5 ਤੋਂ 7 ਪਿੰਡਾਂ 'ਚ ਜਾਂਦਾ ਤੇ ਕਦੀ-ਕਦੀ 10 ਪਿੰਡ ਵੀ ਮੇਰੇ ਦਿਨ ਦੇ ਹੋ ਜਾਂਦੇ ਨੇ। ਤੇ ਅੱਜ ਕੱਲ੍ਹ ਤਾਂ ਸਾਰਿਆਂ ਦਾ ਲੀਡਰਾਂ ਦਾ ਜੋ ਐਕਟੀਵਿਟੀ ਹੁੰਦੀ ਹੈ ਪਬਲਿਕ ਡੋਮੇਨ ਤੇ ਪਿਆ ਹੁੰਦਾ, ਉਹ ਪਿਆ ਹੁੰਦਾ। ਮੈਨੂੰ ਹਰ ਪਿੰਡ ਵਿੱਚ ਲੋਕ ਖੁੱਲੀਆਂ ਬਾਹਾਂ ਕਰਕੇ ਮਿਲਦੇ ਨੇ, ਪਿਆਰ ਨਾਲ ਮਿਲਦੇ ਨੇ। ਮੋਦੀ ਸਾਹਿਬ ਦੀਆਂ ਸਕੀਮਾਂ ਦੀ ਉੱਥੇ ਗੱਲ ਹੁੰਦੀ ਹੈ, ਚਾਹੇ ਬੀਮਾ ਦਿੱਤਾ ਹੈ ਸੈਂਟਰ ਗਵਰਨਮੈਂਟ ਨੇ, ਮੋਦੀ ਸਾਹਿਬ ਦੀਆਂ ਸਕੀਮਾਂ ਨੇ, ਚਾਹੇ ਕੱਚੇ ਘਰਾਂ ਦੇ ਪੈਸੇ ਦਿੱਤੇ ਨੇ, ਚਾਹੇ ਮਨਰੇਗਾ ਦਾ 6000 ਕਰੋੜ ਫੰਡ ਜਿਹੜਾ ਸਰਕਾਰ ਤੋਂ, ਸੈਂਟਰ ਸਰਕਾਰ ਤੋਂ ਪੰਜਾਬ ਸਰਕਾਰ ਨੂੰ ਆਇਆ ਸੀ, ਚਾਹੇ ਉਹਦੀ ਗੱਲ ਹੁੰਦੀ ਹੈ, ਤਾਂ ਸਾਰੇ ਮੁੱਦਿਆਂ ਦੀ ਲੋਕ ਗੱਲ ਹੁੰਦੀ ਹੈ ਤੇ ਲੋਕ ਸਮਝਦਾਰ ਨੇ। ਜਿਹੜੀ ਪਾਰਟੀ ਗੱਲਾਂ ਜੋਗੀ ਉਹ ਰਹਿ ਗਈ, ਗੱਲਾਂ ਹੀ ਕਰਦੀ ਹੈ ਤੇ ਗੱਲਾਂ ਜੋਗੀ ਰਹਿ ਜਾਂਦੀ ਹੈ, ਉਹਨਾਂ ਦਾ ਨਾ ਕੁਝ ਹੋਇਆ ਤੇ ਨਾ ਕੁਝ ਹੋਣਾ ਹੈ। ਤੇ ਇੱਕ ਪਾਰਟੀ ਹੈ ਜਿਹੜੀ ਗਰੀਬਾਂ ਵਾਸਤੇ ਸੋਚਦੀ ਹੈ, ਕੱਚੇ ਘਰਾਂ ਦੇ ਪੈਸੇ ਵੀ ਆਉਂਦੇ ਨੇ, ਉਸ ਤੋਂ ਬਾਅਦ ਬੀਮੇ ਦੇ ਪੈਸੇ ਆਉਂਦੇ ਨੇ, ਮੁਫਤ ਇਲਾਜ ਹੁੰਦਾ ਹੈ, ਵਿਸ਼ਵਕਰਮਾ ਸਕੀਮ ਹੈਗੀ ਆ, ਹੋਰ 14-15 ਤਰ੍ਹਾਂ ਦੀਆਂ ਸਕੀਮਾਂ ਨੇ, ਤਾਂ ਲੋਕਾਂ ਨੂੰ ਸਭ ਸਮਝ ਆਉਂਦਾ।
ਪਰ ਬੂਟਾ ਸਿੰਘ ਸ਼ਾਦੀਪੁਰ ਨੂੰ ਇਹ ਗੱਲ ਕਿਉਂ ਕਹਿਣੀ ਪੈ ਰਹੀ ਹੈ ਕਿ ਅਸੀਂ ਹੁਣ ਇਹਨਾਂ ਦਾ ਵਿਰੋਧ ਕਰਾਂਗੇ, ਇਹਨਾਂ ਦਾ ਜਿਹੜਾ ਦਖਲ ਹੈ ਉਹ ਪੰਜਾਬ ਦੀ ਸਿਆਸਤ ਵਿੱਚ ਇਸ ਤਰ੍ਹਾਂ ਹੋ ਰਿਹਾ ਕਿ ਲੋਕ ਇਹਨਾਂ ਨੂੰ ਪਸੰਦ ਨਹੀਂ ਕਰ ਰਹੇ?
ਮੈਂ ਤਾਂ ਇਹ ਕਹਿਣਾ ਚਾਹੂੰਗਾ ਕਿ ਲੋਕ ਸ਼ਾਇਦ ਹੁਣ ਕਿਸਾਨਾਂ ਦੇ ਬੰਦੇ ਲੀਡਰਾਂ ਨੂੰ ਪਸੰਦ ਨਹੀਂ ਕਰ ਰਹੇ। ਮੈਂ ਦੁਬਾਰਾ ਫੇਰ ਕਹਿੰਦਾ, ਜਦੋਂ ਜਾ ਕੇ ਅਸੀਂ ਪਿੰਡਾਂ ਦੇ ਵਿੱਚ ਗੱਲ ਕਰਦੇ ਹਾਂ ਕਿ ਬੀਜੇਪੀ ਸਰਕਾਰ ਹੈ ਜਿਹਨੇ ਰਾਜਸਥਾਨ ਦੇ ਵਿੱਚ ਹਰ ਕਿਸੇ ਨੂੰ ਸੋਲਰ ਮੋਟਰਾਂ ਲਗਵਾ ਕੇ ਦਿੱਤੀਆਂ, ਮੋਟਰਾਂ ਉੱਥੇ ਸੋਲਰ ਲੱਗੀਆਂ ਨੇ। ਇਹ ਬੀਜੇਪੀ ਸਰਕਾਰ ਹੀ ਹੈ ਜਿਹੜੀ ਪੰਜਾਬ ਨਾਲੋਂ 3 ਗੁਣਾ ਵੱਧ ਐਮਐਸਪੀ ਹਰਿਆਣੇ ਵਿੱਚ ਦਿੰਦੀ ਹੈ। ਇਹ ਬੀਜੇਪੀ ਸਰਕਾਰ ਹੀ ਹੈ ਜਿਹੜੀ ਯੂਪੀ ਦੇ ਵਿੱਚ ਕਿਸਾਨਾਂ ਨੂੰ ਸਬਸਿਡੀਆਂ ਦਿੰਦੀ ਹੈ। ਇਹ ਸਰਕਾਰ ਨੇ ਤਾਂ ਕੁਝ ਦਿੱਤਾ ਹੀ ਨਹੀਂ। ਤਾਂ
ਪਰ ਇੱਥੇ ਮੈਂ ਰੋਕਦਾ ਕਿ ਕਈ ਵਾਰ ਨਾ ਕੇਂਦਰ ਸਰਕਾਰ ਬਹੁਤ ਸਾਰੀਆਂ ਗਰੰਟਾਂ ਪੰਜਾਬ ਨੂੰ ਭੇਜਦੀ ਹੈ ਤੇ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਆ ਉਹ ਬਹੁਤ ਸਾਰੇ ਫੰਡਾਂ ਨੂੰ ਲੈ ਕੇ ਅਕਸਰ ਰੋਲਾ ਪਾਉਂਦੇ ਆ ਕਿ ਹੁਣ ਹੜ੍ਹਾਂ ਦੇ ਮੱਦੇਨਜ਼ਰ 1600 ਕਰੋੜ ਰੁਪਈਆ ਜਿਹੜਾ ਸੀ ਉਹ ਪੰਜਾਬ ਨੂੰ ਦੇਣਾ ਸੀ ਤੇ ਹੁਣ ਉਹਨਾਂ ਦੇ ਆਗੂ ਇਹ ਤੰਜ ਕੱਸਦੇ ਆ ਕਿ ਸਾਡੇ ਕੋਲ ਤਾਂ ਪਾਈ ਨਹੀਂ ਆਈ।
ਦੇਖੋ ਬੇਦੀ ਸਾਹਿਬ, ਇਹਦੇ 'ਚ ਦੋ ਗੱਲਾਂ ਨੇ। ਤੁਸੀਂ ਇੱਕ ਮੁੰਸ਼ੀ ਰੱਖ ਲਓ, ਮੁੰਸ਼ੀ ਨੂੰ ਕਹੋ ਆਹ ਲੈ 10,000 ਰੁਪਇਆ, ਉਹ ਖਾ ਜੇ ਉਡਾ ਦੇ। ਫੇਰ ਤੁਸੀਂ ਉਹਨੂੰ 10,000 ਰੁਪਇਆ ਦਿਓ, ਫੇਰ ਉਡਾ ਦੇ। ਫਿਰ ਤੀਜੀ ਵਾਰ ਤੁਸੀਂ ਉਹਨੂੰ ਪੈਸਾ ਦਓਗੇ? ਨਹੀਂ ਦਓਗੇ ਨਾ। ਇਹੀ ਕੰਮ ਇਹ ਸਰਕਾਰ ਪੰਜਾਬ ਦੀ ਕਰਦੀ ਹੈ। ਇਹਨਾਂ ਨੂੰ ਜਿਹੜੇ ਪੈਸੇ ਦਿੱਤੇ ਸੀ ਡਿਜ਼ਾਸਟਰ ਮੈਨੇਜਮੈਂਟ ਵਾਸਤੇ ਸੈਂਟਰ ਸਰਕਾਰ ਨੇ, ਇਹ ਸਾਰੇ ਰੋਲ ਗਏ। ਅੱਜ ਤੱਕ ਕੋਈ ਹਿਸਾਬ ਉਹਦਾ ਨਹੀਂ ਆਇਆ। ਕੈਗ ਰਿਪੋਰਟ ਦੇ ਵਿੱਚ ਮੈਂਸ਼ਨ ਹੈ ਵੀ ਉਹ 12,000 ਕਰੋੜ ਕਿੱਥੇ ਗਿਆ। ਉਹ ਤੋਂ ਬਾਅਦ ਜਿਹੜਾ ਰਿਲੀਫ ਅਨਾਉਂਸ ਹੋਇਆ ਸੈਂਟਰ ਤੋਂ, ਮੋਦੀ ਸਾਹਿਬ ਤੋਂ, ਉਹ ਰਿਲੀਫ ਅਸੀਂ ਡਾਇਰੈਕਟ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਪਾਉਣਾ ਸ਼ੁਰੂ ਕੀਤਾ। ਇਸੇ ਕਰਕੇ ਵੀ ਇਹਨਾਂ ਦੇ ਕੋਲ ਨਾ ਪੈਸਿਆਂ ਦਾ ਕੋਈ ਹਿਸਾਬ ਹੈ, ਨਾ ਇਹਨਾਂ ਦਾ ਕੋਈ ਵਿਜ਼ਨ ਹੈ ਵੀ ਕਿਵੇਂ ਪੈਸੇ ਨੂੰ ਯੂਜ਼ ਕਰਨਾ ਹੈ, ਕਿਵੇਂ ਸਟੇਟ ਵਾਸਤੇ ਵੈਲਫੇਅਰ ਦੀਆਂ ਚੀਜ਼ਾਂ ਕਰਨੀਆਂ ਨੇ। ਇਹਨਾਂ ਕੋਲ ਕੋਈ ਵਿਜ਼ਨ ਨਹੀਂ ਹੈਗਾ, ਕੋਈ ਆਈਡੀਓਲੋਜੀ ਨਹੀਂ ਹੈਗੀ।
ਹੁਣ ਇਹ ਮੰਨ ਲਈਏ ਕਿ ਕੇਂਦਰ ਵੱਲੋਂ ਜਿਹੜੇ ਫੰਡ ਪੰਜਾਬ ਨੂੰ ਦਿੱਤੇ ਜਾਂਦੇ ਆ, ਪੰਜਾਬ ਸਰਕਾਰ ਨੂੰ ਦਿੱਤੇ ਜਾਂਦੇ ਆ, ਸਾਰੇ ਕਿਤੇ ਨਾ ਕਿਤੇ ਖਪਾ ਦਿੱਤੇ ਜਾਂਦੇ ਆ ਵੀ ਕਿਉਂਕਿ ਵਿੱਤੀ ਸੰਕਟ ਦੇ ਨਾਲ ਸਰਕਾਰ ਜੂਝ ਰਹੀ ਆ, ਬਹੁਤ ਸਾਰੀਆਂ ਤਨਖਾਹਾਂ ਵੱਖ-ਵੱਖ ਵਿਭਾਗਾਂ ਨੂੰ ਦੇਣੀਆਂ ਨੇ, ਤੇ ਜਿਹੜੇ ਕੇਂਦਰ ਵੱਲੋਂ ਫੰਡ ਆਉਂਦੇ ਆ, ਸਕਾਲਰਸ਼ਿਪ ਆਉਂਦੀ ਹੈ, ਜਿਹੜੀਆਂ ਤੁਸੀਂ ਸਕੀਮਾਂ ਦਾ ਜ਼ਿਕਰ ਆ ਰਹੇ ਹੋ, ਇਹ ਸਕੀਮਾਂ ਨੂੰ ਪੰਜਾਬ ਸਰਕਾਰ ਨੇ ਇੰਪਲੀਮੈਂਟ ਕਰਨਾ ਹੁੰਦਾ। ਦੇਖ ਰਹੇ ਹੋ ਕਿ ਕੁਝ ਜ਼ਮੀਨੀ ਹਕੀਕਤਾਂ ਦੇ ਤੌਰ ਤੇ ਸਰਕਾਰ ਕੰਮ ਕਰ ਰਹੀ?
ਇੱਕ ਬਹੁਤ ਅਜੀਬ ਗੱਲ ਹੈ, ਤੁਸੀਂ ਸਾਰਿਆਂ ਨੇ ਨੋਟਿਸ ਕੀਤੀ ਹੋਊਗੀ, ਤੁਸੀਂ ਸਾਰੇ ਸੀਨੀਅਰ ਜਰਨਲਿਸਟ ਹੋ। ਜਦੋਂ ਅਰਵਿੰਦ ਕੇਜਰੀਵਾਲ ਨੇ ਗੋਆ ਜਾਣਾ ਹੈ, ਜਦੋਂ ਅਰਵਿੰਦ ਕੇਜਰੀਵਾਲ ਨੇ ਕਿਸੇ ਵੀ ਸਟੇਟ 'ਚ ਜਾਣਾ ਹੈ, ਉਹ ਭਗਵੰਤ ਮਾਨ ਨਾਲ ਜਾਂਦਾ ਹੈ। ਉਹ ਇਸ ਕਰਕੇ ਨਹੀਂ ਜਾਂਦਾ ਵੀ ਭਗਵੰਤ ਮਾਨ ਨੂੰ ਕੋਈ ਬਹੁਤ ਜ਼ਿਆਦਾ ਸਿਆਸਤ ਪਤਾ ਹੈ ਜਾਂ ਪੋਲਿਟਿਕਸ ਪਤਾ ਹੈ। ਉਹ ਇਸ ਕਰਕੇ ਜਾਂਦਾ ਹੈ ਕਿਉਂਕਿ ਫਿਰ ਪੰਜਾਬ ਸਰਕਾਰ ਦਾ ਹੈਲੀਕਾਪਟਰ, ਪੰਜਾਬ ਸਰਕਾਰ ਦਾ ਪ੍ਰੋਟੋਕੋਲ, ਪੰਜਾਬ ਸਰਕਾਰ ਦਾ ਖਰਚਾ ਮਿਲਦਾ ਹੈ। ਇਹ ਕਰ ਕਰਕੇ ਇਹਨਾਂ ਨੇ ਪੰਜਾਬ ਨੂੰ ਜੋਂਕ ਵਾਂਗੂ ਖੂਨ ਚੂਸ ਲਿਆ। ਪੈਸੇ ਪੰਜਾਬ ਦੇ, ਪੰਜਾਬੀਆਂ ਦੇ ਇਹਨਾਂ ਨੇ ਐਵੇਂ ਖਰਾਬ ਕੀਤੇ। ਦੂਜੀ ਗੱਲ, ਇਹਨਾਂ ਦਾ ਇਹ ਕੋਈ ਇੱਕ ਸਕੀਮ ਬਣਦੀ ਹੈ ਸਿਰਫ ਹਲੇ, ਨਾ ਉਹ ਇੰਪਲੀਮੈਂਟ ਹੁੰਦੀ ਹੈ, ਨਾ ਲੋਕਾਂ ਤੱਕ ਪਹੁੰਚਦੀ ਹੈ। ਪਹਿਲਾਂ ਇਹ ਹਰ ਜ਼ਿਲ੍ਹੇ ਦੇ ਵਿੱਚ ਉਹਦੇ 100 ਬੋਰਡ ਲਗਵਾਉਂਦੇ ਨੇ। 5000 ਕਰੋੜ ਰੁਪਇਆ ਇਹਨਾਂ ਨੇ ਐਡ ਤੇ ਇਸ਼ਤਿਹਾਰਾਂ ਤੇ ਹੀ ਖਰਚ ਕਰਤਾ। ਸਕੀਮ ਹਲੇ ਚੱਲੀ ਨਹੀਂ, ਸਕੀਮ ਹਲੇ ਬਣੀ ਨਹੀਂ ਹੈਗੀ। ਤਾਂ ਇਹ ਤਾਂ ਲੋਕਾਂ ਦੇ ਪੈਸੇ ਖਰਾਬ ਕਰਨ ਵਾਲੀ ਗੱਲ ਹੈ। ਕੀ ਇਹ ਸਰਕਾਰ ਸਟੇਟ ਚਲਾ ਲੂਗੀ ਤੇ ਕੀ ਲੋਕਾਂ ਦਾ ਕਰ ਦੂਗੀ?
ਬੀਜੇਪੀ ਮੁੱਦਿਆਂ ਦੇ ਆਲੇ ਦੁਆਲੇ ਘਿਰੀ ਹੋਈ ਹੈ। ਬਹੁਤ ਸਾਰੀਆਂ ਗੱਲਾਂ ਕੈਪਟਨ ਅਮਰਿੰਦਰ ਸਿੰਘ ਵੀ ਕਰ ਰਹੇ ਸੀ, ਗੱਠਜੋੜ ਨੂੰ ਲੈ ਕੇ ਵਕਾਲਤ ਕਰਦੇ ਨਜ਼ਰ ਆਏ। ਇਧਰੋਂ ਬੀਜੇਪੀ ਵਾਲੇ ਦਾਅਵਾ ਕਰ ਰਹੇ ਆ ਕਿ ਅਸੀਂ 117 ਸੀਟਾਂ ਇਕੱਲਿਆਂ ਲੜਨੀਆਂ। ਅਕਾਲੀ ਦਲ ਵਾਲੇ ਪਾਸੋਂ ਜਿਹੜੇ ਆ ਉਹ ਗੱਠਜੋੜ ਦੀਆਂ ਸੰਭਾਵਨਾਵਾਂ ਘੱਟ ਨਜ਼ਰ ਆ ਰਹੀਆਂ। ਲੱਗਦਾ ਕਿ ਬੀਜੇਪੀ ਆਪਣੇ ਪੈਰਾਂ ਦੇ ਸਿਰ ਤੇ 117 ਸੀਟਾਂ ਨੂੰ ਕੱਢ ਪਾਏਗੀ?
ਤੁਸੀਂ ਆਪਣੇ ਕੈਪਟਨ ਸਾਹਿਬ ਦੀ ਗੱਲ ਕੀਤੀ, ਮੈਂ ਆਪਣੇ ਕੈਪਟਨ ਸਾਹਿਬ ਦੀ ਗੱਲ ਕਰਦਾ ਹਾਂ। ਸਾਡੇ ਜਿਹੜੇ ਕੈਪਟਨ ਸਾਹਿਬ ਨੇ, ਪ੍ਰਧਾਨ ਜੀ ਅਸ਼ਵਨੀ ਸ਼ਰਮਾ ਜੀ, ਉਹ ਉਦੋਂ ਜਿੱਤੇ ਨੇ ਜਦੋਂ ਪੰਜਾਬ ਦੇ ਵਿੱਚ ਹਰ ਮੁੱਖ ਮੰਤਰੀ ਕੈਂਡੀਡੇਟ ਹਾਰ ਗਿਆ, ਹਰ ਪਾਰਟੀ ਦਾ ਪ੍ਰਧਾਨ ਹਾਰ ਗਿਆ। ਉਹਨਾਂ ਤੋਂ ਵੱਧ ਸੰਗਠਨ ਚਲਾਉਣਾ, ਉਹਨਾਂ ਤੋਂ ਵੱਧ ਪਾਰਟੀ ਦੀ ਨੌਲੇਜ, ਉਹਨਾਂ ਤੋਂ ਵੱਧ ਗਰਾਊਂਡ ਵਰਕਰਸ ਦੀ ਨੌਲੇਜ ਤੇ ਉਹਨਾਂ ਨੂੰ ਕਿਵੇਂ ਉੱਪਰ ਲੈ ਕੇ ਆਉਣਾ ਹੈ, ਕਿਵੇਂ ਸੀਟ ਜਿੱਤਣੀ ਹੈ, ਕਿਵੇਂ ਕੈਂਪੇਨ ਕਰਨਾ ਹੈ, ਕਿਸੇ ਨੂੰ ਨਹੀਂ ਪਤਾ। ਅਸੀਂ 117 ਸੀਟਾਂ ਤੇ ਲੜਾਂਗੇ ਤੇ ਜਿੱਤਣ ਲਈ ਸਕਸ਼ਮ ਹੈਗੇ ਹਾਂ, ਸਰਕਾਰ ਬਣਾਉਣ ਲਈ ਸਕਸ਼ਮ ਹੈਗੇ ਹਾਂ। ਸਾਡੇ ਪ੍ਰਧਾਨ ਦੀ ਅਗਵਾਈ ਦੇ ਵਿੱਚ 117 ਸੀਟਾਂ ਅਸੀਂ ਆਪ ਹੀ ਲੜਾਂਗੇ ਤੇ ਭਾਜਪਾ ਦੀ ਸਰਕਾਰ ਬਣਾਵਾਂਗੇ।
ਕਰਨ ਕੌੜਾ ਪਿੰਡਾਂ ਜਾ ਰਿਹਾ ਹੈ, ਲੋਕਾਂ ਦੀਆਂ ਨਬਜ਼ਾਂ ਟੋਹ ਰਿਹਾ ਹੈ, ਲੋਕਾਂ ਦਾ ਦਰਦ ਸਮਝ ਰਿਹਾ ਹੈ, ਬਜ਼ੁਰਗਾਂ ਨੂੰ ਮਿਲਦੇ ਆ, ਬਹੁਤ ਸਾਰੀਆਂ ਹੋਰ ਵੀ ਲੋਕਾਂ ਨੂੰ ਮਿਲ ਕੇ ਉਹਨਾਂ ਦੀਆਂ ਮੁਸ਼ਕਲਾਂ ਨੂੰ ਜਾਣਨ ਦੀ ਕੋਸ਼ਿਸ਼ ਕਰਦੇ ਆ।
ਕਰਨ ਕੌੜਾ ਨੂੰ ਜੇ ਬੀਜੇਪੀ ਮੌਕਾ ਦਿੰਦੀ ਹੈ ਪਟਿਆਲਾ ਦਿਹਾਤੀ ਤੋਂ, ਲੱਗਦਾ ਕਿ ਕਰਨ ਕੌੜਾ ਕੁਝ ਅਜਿਹੀ ਕਰਾਮਾਤ ਕਰ ਸਕਦਾ ਹੈ ਜਿਹਦੇ ਨਾਲ ਬੀਜੇਪੀ ਦਾ ਕੱਦ ਵੱਧ ਸਕਦਾ?
ਮੈਨੂੰ ਤਾਂ ਜੀ ਪਾਰਟੀ ਚਾਹੇ ਪਾਕਿਸਤਾਨ ਭੇਜ ਦੇ, ਚਾਹੇ ਜੰਮੂ ਭੇਜ ਦੇ, ਚਾਹੇ ਦਿੱਲੀ ਭੇਜ ਦੇ, ਮੈਨੂੰ ਤਾਂ ਜਿੱਥੇ ਵੀ ਭੇਜਣਗੇ ਪੂਰੀ ਤਨਦੇਹੀ ਨਾਲ ਮਿਹਨਤ ਕਰਕੇ, ਜ਼ਮੀਨ ਤੇ ਕੰਮ ਕਰਕੇ, ਮਿਹਨਤ ਕਰਕੇ ਆਪਣਾ ਬੇਸ ਬਣਾਉਂਗਾ ਤੇ ਪਾਰਟੀ ਦਾ ਬੇਸ ਬਣਾਉਂਗਾ। ਅੱਗੇ ਹਾਈ ਕਮਾਂਡ ਦੇ ਹੱਥ ਹੈ, ਜਿੱਥੇ ਮੇਰੀ ਡਿਊਟੀ ਲਾ ਦੇਣਗੇ ਜੀ ਸਿਰ ਮੱਥੇ ਤੇ।
ਧੰਨਵਾਦ ਜੀ। ਇਹ ਸਨ ਕਰਨ ਕੌੜਾ, ਜਿਨ੍ਹਾਂ ਨੇ ਬਿਲਕੁਲ ਸਪਸ਼ਟ ਕਰ ਦਿੱਤਾ ਕਿ ਕੇਂਦਰ ਸਰਕਾਰ ਵੱਲੋਂ ਬਹੁਤ ਸਾਰੀਆਂ ਸਕੀਮਾਂ ਜਿਹੜੀਆਂ ਨੇ ਪੰਜਾਬ ਦੇ ਵਿੱਚ ਇੰਪਲੀਮੈਂਟ ਕੀਤੀਆਂ ਜਾਂਦੀਆਂ, ਪਰ ਉਹਨਾਂ ਸਕੀਮਾਂ ਦਾ ਲਾਭ ਜਿਹੜਾ ਹੈ ਉਹ ਆਮ ਲੋਕਾਂ ਨੂੰ ਨਹੀਂ ਮਿਲਦਾ। ਬੀਜੇਪੀ 117 ਸੀਟਾਂ ਤੇ ਉਹ ਲੜਨਾ ਚਾਹੁੰਦੀ ਹੈ। ਕਰਨ ਕੌੜਾ ਨੂੰ ਜੇ ਇੱਕ ਸੀਟ ਉਹਨਾਂ 117 ਸੀਟਾਂ ਵਿੱਚੋਂ ਮਿਲਦੀ ਹੈ ਤਾਂ ਉਹ ਜਿੱਤ ਕੇ ਜ਼ਰੂਰ ਉਹਨਾਂ ਦੀ ਝੋਲੀ ਪਾਉਣਗੇ। ਦੂਜੀ ਗੱਲ ਉਹਨਾਂ ਨੇ ਕੀਤੀ ਹੈ ਕਿ ਕੇਂਦਰ ਸਰਕਾਰ ਵੱਲੋਂ ਬਹੁਤ ਸਾਰੇ ਫੰਡ ਜਿਹੜੇ ਆ ਉਹ ਪੰਜਾਬ ਸਰਕਾਰ ਨੂੰ ਭੇਜੇ ਜਾਂਦੇ ਆ, ਪਰ ਜਿਸ ਤਰ੍ਹਾਂ ਪੰਜਾਬ ਸਰਕਾਰ ਫੰਡਾਂ ਨੂੰ ਲੈ ਕੇ ਰੋਲਾ ਰੱਪਾ ਪਾਉਂਦੀ ਹੈ, ਜਿਸ ਤਰ੍ਹਾਂ ਉਹਨਾਂ ਨੇ ਜ਼ਿਕਰ ਕੀਤਾ ਸੀ 1600 ਕਰੋੜ ਦਾ ਜਿਹੜੇ ਹੜ੍ਹਾਂ ਦੇ ਬਾਬਤ ਪੰਜਾਬ ਨੂੰ ਦਿੱਤੇ ਜਾਣੇ ਆ, ਪਰ ਜਿਹੜੀ ਸਰਕਾਰ ਸੱਤਾ ਵਿੱਚ ਰਹਿ ਕੇ 12,000 ਕਰੋੜ ਰੁਪਏ ਦਾ ਉਹ ਰਿਲੀਫ ਫੰਡ ਦਾ ਹਿਸਾਬ ਨਾ ਦੇਵੇ ਤਾਂ ਫਿਰ 1600 ਕਰੋੜ ਕਿੱਥੇ ਖਰਚੇਗੀ, ਇਹਦਾ ਹਿਸਾਬ ਵੀ ਕੇਂਦਰ ਸਰਕਾਰ ਮੰਗਦੀ ਨਜ਼ਰ ਆ ਰਹੀ ਹੈ। ਕੈਮਰਾਮੈਨ ਮਰਿਕੰਦਰ ਸਿੰਘ ਦੇ ਨਾਲ ਕੰਵਰ ਸਿੰਘ ਬੇਦੀ, ਮਸਾ ਟੀਵੀ, ਪਟਿਆਲਾ।